ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲਾ ਵੀਡੀਓ ਜੋ ਅਸੀਂ ਬਣਾਇਆ ਸੀ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ, ਜੋ ਬੀਬੀ ਕੌਲਾਂ ਅਤੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਸੰਗ ਲੜੀ ਜੋ ਚੱਲ ਰਹੀ ਹੈ, ਪਿਛਲੇ ਵੀਡੀਓ ਵਿੱਚ ਅਸੀਂ ਇੱਥੋਂ ਤੱਕ ਕਵਰ ਕੀਤਾ ਸੀ ਕਿ ਬੀਬੀ ਕੌਲਾਂ ਗੁਰੂ ਹਰਗੋਬਿੰਦ ਸਾਹਿਬ ਤੋਂ ਪੁੱਤਰ ਦੀ ਦਾਤ ਮੰਗ ਰਹੇ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਸਮਝਾਇਆ ਕਿ ਇਹ ਮਾਇਕ ਪਦਾਰਥ ਹਨ, ਤੈਨੂੰ ਸਦੀਵੀ ਤੇਰੇ ਨਾਮ ਲਈ ਤੇਰੇ ਨਾਂ ਤੇ ਇੱਕ ਸਰੋਵਰ ਖੁਦਵਾ ਦਿੰਦੇ ਹਾਂ। ਤੇ ਗੁਰੂ ਸਾਹਿਬ ਨੇ ਮਾਤਾ ਕੌਲਾਂ ਦੇ ਨਾਮ ਤੇ ਕੌਲਸਰ ਸਰੋਵਰ ਦੀ ਖੁਦਵਾਈ ਕੀਤੀ। ਹੁਣ ਅੱਜ ਜੋ ਅੱਗੇ ਵਿਚਾਰ ਕਰਨੀ ਹੈ, ਇਹ ਅਧਿਆਇ 65ਵਾਂ ਹੈ, ਸਿੱਖਾਂ ਵਿੱਚ ਵਿਚਾਰ। ਕੀ ਹੋ ਰਿਹਾ ਸੀ ਕਿ ਦੋਹਰਾ, ਮਤ ਜਿਨ ਕੀ ਅਣਜਾਣ ਹੈ, ਨਿੰਦਹਿ ਮੂੜ ਗਵਾਰ, ਮਿਲੈ ਪਰਸਪਰ ਬੋਲਤੇ, ਕੌਲਾਂ ਕੋ ਤਕਰਾਰ। ਕਵੀ ਕਹਿ ਰਹੇ ਨੇ, ਜਿਨ੍ਹਾਂ ਦੀ ਮੱਤ ਅਣਜਾਣ ਹੈ, ਉਹ ਮੂਰਖ ਗਵਾਰ ਗੁਰੂ ਜੀ ਦੀ ਨਿੰਦਿਆ ਕਰਦੇ ਹਨ, ਆਪਸ ਵਿੱਚ ਮਿਲ ਕੇ ਬੋਲਦੇ ਹਨ ਤੇ ਬੀਬੀ ਕੌਲਾਂ ਬਾਰੇ ਤਕਰਾਰ ਕਰਦੇ ਹਨ। ਭਾਵ ਜਿਨ੍ਹਾਂ ਦੀ ਮੱਤ ਥੋੜ੍ਹੀ ਹੈ, ਉਹ ਅਜਿਹੀਆਂ ਗੱਲਾਂ ਕਰਦੇ ਹਨ। ਗੁਰੂ ਹਰਗੋਬਿੰਦ ਸਾਹਿਬ ਬਾਰੇ ਦੰਤ ਕਥਾਵਾਂ ਬੋਲਦੇ ਨੇ, ਉਹਨਾਂ ਬਾਰੇ ਭੈੜੇ ਵਚਨ ਬੋਲਦੇ ਹਨ। ਕੀ ਬੋਲਦੇ ਹਨ ਕਿ ਗੁਰੂ ਰਾਮਦਾਸ ਜੀ ਜੋ ਸਨ, ਸ੍ਰੀ ਗੁਰੂ ਰਾਮਦਾਸ ਜੀ ਦੀ ਵਡਿਆਈ ਹੈ, ਸਦਾ ਹੀ ਵਿਰਾਗ ਵਿੱਚ ਰਹਿੰਦੇ ਸਨ ਤੇ ਨੈਣਾਂ ਵਿੱਚੋਂ ਨਿਤ ਜਲ ਵਗਦਾ ਸੀ। ਸਦਾ ਇੱਕ ਰਸ ਬਿਰਤੀ ਰਹਿੰਦੀ ਸੀ ਤੇ ਚਿੱਤ ਸ਼ਾਂਤ ਰਹਿੰਦਾ ਸੀ, ਜਿਨ੍ਹਾਂ ਨੂੰ ਮੋਹ ਮਾਇਆ ਦੁਖਦਾਇਕ ਨਹੀਂ ਸੀ। ਭਾਵ ਉਹ ਹਮੇਸ਼ਾ ਪ੍ਰਭੂ ਦੇ ਰੰਗ ਵਿੱਚ ਰੰਗੇ ਹੋਏ ਸਨ। ਜਦੋਂ ਅਸੀਂ ਕਦੀ ਕਿਸੇ ਦੀ ਉਸਤਤ ਕਰੀਏ, ਦੋ ਬੰਦੇ ਸਾਹਮਣੇ ਬੈਠੇ ਹੋਣ, ਇੱਕ ਦੀ ਉਸਤਤ ਕਰੀਏ, ਇਹ ਬਹੁਤ ਚੰਗਾ ਹੈ, ਬਹੁਤ ਸਿਆਣਾ, ਸਮੇਂ ਸਿਰ ਉੱਠਦਾ ਹੈ, ਸਮੇਂ ਸਿਰ ਸਾਰੇ ਕੰਮ ਕਰਦਾ ਹੈ। ਜਿਹਦਾ ਨਾਲ ਦੂਸਰਾ ਬੈਠਾ ਹੁੰਦਾ, ਉਸ ਦੀ ਬੇਇੱਜ਼ਤੀ ਆਪਣੇ ਆਪ ਹੋਈ ਜਾਂਦੀ ਹੈ, ਕਿਉਂਕਿ ਉਸਤਤ ਇੱਕ ਦੀ ਹੋ ਰਹੀ ਹੈ। ਇਵੇਂ ਇਹ ਜਿਹੜੇ ਕਮ ਅਕਲ ਲੋਕ, ਅਸਲ ਵਿੱਚ ਇਹ ਕਵੀ ਜੋ ਵੀ ਲਿਖਦਾ ਹੈ, ਇਸ ਦੇ ਆਪਣੇ ਮਨ ਦੀ ਭਾਵਨਾ ਹੈ। ਇਹ ਗ੍ਰੰਥ 200 ਸਾਲ ਬਾਅਦ ਵਿੱਚ ਲਿਖ ਰਿਹਾ ਹੈ, ਇਹਦੇ ਸਾਹਮਣੇ ਕੋਈ ਲਿਖਤੀ ਪ੍ਰਮਾਣ ਨਹੀਂ ਹੈ।
ਜਿਸ ਤੋਂ ਦੇਖ ਕੇ ਇਹ ਅੱਗੇ ਉਸ ਨੂੰ ਅਥਾਰਟੀ ਮੰਨ ਕੇ ਲਿਖ ਰਿਹਾ ਹੋਵੇ। ਇਸ ਦੇ ਮਨ ਦੇ ਵਲਵਲੇ ਨੇ। ਇਹ ਗੁਰੂ ਸਾਹਿਬ ਨੂੰ ਕਿੱਧਰ ਨੂੰ ਲਿਜਾਣਾ ਚਾਹੁੰਦਾ ਹੈ, ਕੀ ਤੋਹਮਤ ਲਾਉਣਾ ਚਾਹੁੰਦਾ, ਇਹ ਕਵੀ ਦੇ ਉੱਤੇ ਨਿਰਭਰ ਹੈ, ਕਿਉਂਕਿ ਇਹ ਕੋਈ ਇਹ ਰੈਫਰੈਂਸ ਨਹੀਂ ਦੇ ਰਿਹਾ ਕਿ ਮੈਂ ਫਲਾਨੇ ਗ੍ਰੰਥ ਤੇ ਇੱਦਾਂ ਲਿਖਿਆ ਤਾਂ ਮੈਨੂੰ ਮਜਬੂਰਨ ਲਿਖਣਾ ਪਿਆ। ਅੱਗੇ ਹੈ, ਸਤਸੰਗਤ ਕਰਦਿਆਂ ਹੀ ਦਿਨ ਬੀਤ ਜਾਂਦਾ ਸੀ। ਸ਼ਬਦ ਨਾਲ ਚਿੱਤ ਦੀ ਪ੍ਰੀਤ ਧਾਰ ਕੇ ਬੈਠਦੇ ਸਨ ਚੌਥੇ ਪਾਤਸ਼ਾਹ। ਦੋ ਪਹਿਰ ਰਹਿੰਦਿਆਂ ਹੀ ਰਾਤ ਨੂੰ ਜਾਗ ਪੈਂਦੇ ਸੀ, ਫਿਰ ਬੜਾ ਮਨੋਹਰ ਸਤਸੰਗ ਕਰਦੇ ਸਨ। ਭਾਵ ਗੁਰੂ ਰਾਮਦਾਸ ਜੀ ਕਰਦੇ ਸਨ। ਅੱਗੇ ਲਿਖਿਆ ਹੈ, ਉਹਨਾਂ ਦੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਹੋਏ ਹਨ। ਉਹਨਾਂ ਵਿੱਚ ਮਹਾਨ ਗੁਣ ਵੇਖ ਕੇ ਉਹਨਾਂ ਨੂੰ ਗੁਰਗੱਦੀ ਦਿੱਤੀ। ਉਹਨਾਂ ਨੇ ਜਿੰਨੇ ਉਪਕਾਰ ਕੀਤੇ ਹਨ, ਉਹ ਲੁਕੇ ਛਿਪੇ ਨਹੀਂ, ਸਾਰੇ ਸੰਸਾਰ ਵਿੱਚ ਪ੍ਰਗਟ ਹਨ। ਸ੍ਰੀ ਅੰਮ੍ਰਿਤਸਰ ਰਹੇ ਬਨਾਵਤ, ਬਹੁਰੋ ਤਰਨ ਤਾਰਨ ਸੁਹਾਵਤ, ਸ੍ਰੀ ਗ੍ਰੰਥ ਸਾਹਿਬ ਗੁਰ ਕਰਿਓ, ਮਨੋ ਸਰੋਵਰ ਕੋ ਮੰਦਰ ਭਰਿਓ। ਸ੍ਰੀ ਅੰਮ੍ਰਿਤਸਰ ਸਰੋਵਰ ਬਣਾਉਂਦੇ ਰਹੇ, ਫਿਰ ਤਰਨ ਤਾਰਨ ਬਣਾਇਆ, ਜੋ ਬੜਾ ਸ਼ੋਭ ਰਿਹਾ ਹੈ। ਗੁਰੂ ਜੀ ਨੇ ਸ੍ਰੀ ਗ੍ਰੰਥ ਸਾਹਿਬ ਦੀ ਐਸੀ ਰਚਨਾ ਕੀਤੀ, ਮਾਨੋ ਕੰਜੂਸ ਦਾ ਘਰ ਭਰ ਦਿੱਤਾ ਹੋਵੇ। ਇੱਥੋਂ ਤੱਕ ਜੋ ਕਵੀ ਹੈ ਕਿ ਅੱਗੇ ਲਿਖਦੇ ਨੇ, ਜਬ ਲਉ ਤਨ ਕੀ ਥਿਰਤਾ ਲਹੇ, ਪਰਉਪਕਾਰ ਕਰਤ ਹੀ ਰਹੇ। ਚਹੁ ਦਿਸ ਉਜਲ ਜਸ ਵਿਸਤਾਰਾ, ਕਰਤਿਓ ਬੀਤੇ ਸੁਸ਼ਿਸ਼ਟ ਆਚਾਰਾ। ਜਦ ਤੱਕ ਸਰੀਰ ਸਥਿਤ ਰਿਹਾ, ਭਾਵ ਸਾਰੀ ਉਮਰ ਪਰਉਪਕਾਰ ਕਰਦੇ ਹੀ ਰਹੇ। ਚਾਰੇ ਪਾਸੇ ਉਜਲ ਜਸ ਵਿਸਤ੍ਰਿਤ ਹੋਇਆ, ਸ੍ਰੇਸ਼ਟ ਆਚਾਰ ਕਰਦਿਆਂ ਹੀ ਉਮਰ ਬੀਤੀ। ਇੱਥੋਂ ਤੱਕ ਇਹ ਗੁਰੂ ਰਾਮਦਾਸ ਜੀ ਦੀ ਅਤੇ ਗੁਰੂ ਅਰਜਨ ਦੇਵ ਜੀ ਦੀ ਜੋ ਹੈ ਕਵੀ ਉਸਤਤ ਕਰ ਰਿਹਾ, ਬਹਾਨਾ ਬਣਾ ਰਿਹਾ। ਲੋਕੀ ਇਹ ਕਹਿੰਦੇ ਨੇ, ਕਮ ਅਕਲ ਲੋਕ ਇਹ ਕਹਿੰਦੇ ਨੇ। ਇਸ ਕਵੀ ਦੇ ਸਾਹਮਣੇ ਕੋਈ ਲੋਕ ਨਹੀਂ ਸਨ, ਕਿਤੇ ਕੁਝ ਲਿਖਿਆ ਹੋਇਆ ਨਹੀਂ ਸੀ। ਜਿਸ ਨੂੰ ਕਹਿੰਦੇ ਵੀ ਮੈਨੂੰ ਦੱਸਿਆ, ਜਿਹਦੀ ਮੰਨ ਲਓ ਰੈਫਰੈਂਸ ਨਾਲ ਲਿਖ ਰਹੇ ਨੇ, ਉਹ ਭਾਈ ਰਾਮ ਕੌਰ ਜੀ। ਇਹਨਾਂ ਦੇ ਇਸ ਸੰਸਾਰ ਦੇ ਆਉਣ ਤੋਂ ਪਹਿਲਾਂ ਰਾਮ ਕੌਰ ਜੀ 27 ਸਾਲ ਪਹਿਲਾਂ ਇਸ ਸੰਸਾਰ ਤੋਂ ਚਲਾਣਾ ਕਰ ਚੁੱਕੇ ਸਨ। ਸਾਰੀ ਹੀ ਮਨੋਕਲਪਿਤ ਕਹਾਣੀ ਹੈ, ਲੋਕੀ ਨਹੀਂ ਕਹਿੰਦੇ। ਆਮ ਤੌਰ ਤੇ ਅਸੀਂ ਸਮਾਜ ਵਿੱਚ ਦੇਖਿਆ ਹੋਵੇਗਾ, ਜਦੋਂ ਕਿਸੇ ਨੇ ਕਿਸੇ ਬਾਰੇ ਗਲਤ ਗੱਲ ਕਰਨੀ ਹੁੰਦੀ ਨਾ, ਆਂਢ ਗੁਆਂਢ ਕੋਈ ਰਿਸ਼ਤੇਦਾਰ, اوہ کہندا جی، کیہدا منہ پھڑ لینا، کیہنوں کیہنوں کہیے، لوکی بڑیاں گلاں بناؤندے نیں۔ اصل وچ کوئی لوکی گلاں نہیں بنا رہے ہوندے، اوہ جیہڑا ساڈا رشتے دار ہوندا اے، گلاں اوہی بنا رہیا ہوندا اے۔ اوہ لوکاں دا بہانہ بنا کے اوہ گل کرنی چاہندا اے، ہور کوئی کارن نہیں اے، اوہی ساریاں گلاں بنا رہیا ہوندا اے۔ ہن اگے گرو ہرگوبند صاحب بارے لکھدے، دیکھو، جدوں دو گرو صاحبان دی استت کوی نے کر دتی، بھاو سدھی گل ہے کہ اوہ لکھدے تڑکے اٹھدے سن، تے جے گرو ہرگوبند صاحب وی اٹھدے سن تاں فیر ایہہ لکھن دی لوڑ نہیں۔ اوہ شبد کیرتن سندے سن، بانی وچ رنگے رہندے سن، تے جے گرو ہرگوبند صاحب وی رنگے رہندے سن، فیر اوہناں دا سپیشل لکھن دی لوڑ نہیں سی۔ ایہدا بھاو کوی ایہہ دسنا چاہندا ہے، گرو ہرگوبند صاحب اجیہا نہیں کردے سن۔ اک تہمت لا رہیا گرو صاحب تے، حالانکہ ایہہ 200 سال بعد لکھ رہیا۔ اگے کی لکھ رہے نیں؟ اوہناں دے ہی پتر گدی اتے بیٹھے ہن، بھاو گرو ہرگوبند صاحب جی۔ ایہہ اپنے پتا پتاما ورਗੇ نہیں ਹਨ۔ پہلاں بادشاہ آپ گھر آؤندے ਸਨ تے گرگدی نوں سیس نواؤندے ਸਨ۔ ایہہ بادشاہاں دے پاس آپ جاندے ہن۔ قلعے دے وچ قید رہے۔ جس طرح دیش دے ہور راجے ہن، ایہناں وی اوہناں وانگ اپنے آپ نوں راجا ہی منیا ہے۔ اگے بڑے نردئی ہن۔ آہ جیہڑی گل ہے، جیہڑی تہمت ایہہ لوکاں دے تھرو ایہہ کوی لا رہیا، پر ایہہ کوی لا رہیا، کہانی کوی گھڑ رہیا، کسے نے اس نوں دسیا کجھ نہیں، کیونکہ اودوں ہے نہیں سی لکھتی، ایہدے کول کوئی پرمان نہیں ہے۔ ایہہ اک اک کر کے گرو ہرگوبند ਸਾਹਿਬ ਦੀ ਸ਼ਖਸੀਅਤ ਨੂੰ ختم کردا جا رہیا۔ ہوئے نردے چندو کو مارا، لکھدا ہے، ہوئے نردے چندو کو مارا، نہیں دیا کو لیش وچارا۔ بڑے نردئی ہو ਕੇ ਚੰਦੂ ਨੂੰ ਮਾਰਿਆ، ਲੇਸ ਮਾਤਰ ਵੀ ਦਇਆ ਤੇ ਵਿਚਾਰ ਨਹੀਂ ਕੀਤੀ ਹੈ। ਭਾਵ ਗੁਰੂ ਹਰਗੋਬਿੰਦ ਸਾਹਿਬ ਨਿਰਦਈ ਸਨ, ਦਇਆ ਉਹਨਾਂ ਦੇ ਦਿਲ ਵਿੱਚ ਬਿਲਕੁਲ ਨਹੀਂ ਸੀ, ਇਸ ਕਵੀ ਦੇ ਲਿਖੇ ਅਨੁਸਾਰ। ਸ਼ਾਹ ਸੰਗ ਪੁਨ ਆਵਤ ਜਾਵ, ਜਥਾ ਔਰ ਤਿਨ ਕੋ ਉਮਰਾਵ। ਇਹ ਬਾਦਸ਼ਾਹ ਦੇ ਨਾਲ ਹੀ ਫਿਰ ਆਉਂਦੇ ਜਾਂਦੇ ਹਨ, ਜਿਵੇਂ ਉਹਨਾਂ ਦੇ ਹੋਰ ਉਮਰਾਓ ਹਨ। ਨਹੀਂ ਵਿਚਾਰੀ ਅਪਨ ਵਡਾਈ, ਜਹਾਂਗੀਰ ਟਿਕ ਵਸੇ ਤਦਾਈ। ਸੰਗ ਲਾਹੌਰ ਵਾਸ ਬਹੁ ਕਰ ਕੈ, ਕਾਜੀ ਦੁਹਿਤਾ ਆਨੀ ਹਰ ਕੈ। ਆਪਣੀ ਵਡਿਆਈ ਤੇ ਵਿਚਾਰ ਨਹੀਂ ਕੀਤਾ ਹੈ, ਤਦ ਹੀ ਜਹਾਂਗੀਰ ਪਾਸ ਜਾ ਕੇ ਰਹਿੰਦੇ ਸਨ। ਲਾਹੌਰ ਵਿੱਚ ਕਾਫੀ ਸਮਾਂ ਬਾਦਸ਼ਾਹ ਜਹਾਂਗੀਰ ਪਾਸ ਰਹਿ ਕੇ। ਹੁਣ ਇੱਥੇ ਤੁਹਾਡਾ ਧਿਆਨ ਮੈਂ ਦਿਵਾਉਣਾ ਚਾਹੁੰਦਾ, ਕਾਜੀ ਦੁਹਿਤਾ ਆਨੀ ਹਰ ਕੈ। ਇੱਥੇ ਜੋ ਇਸ ਵਿਦਵਾਨ ਨੇ ਅਰਥ ਕੀਤੇ ਹਨ, ਕਾਜੀ ਦੀ ਪੁੱਤਰੀ ਨੂੰ ਲੈ ਆਏ ਹਨ। ਲੈ ਆਏ ਹੁੰਦਾ ਕਿ ਦੁਕਾਨ ਤੋਂ ਕੋਈ ਚੀਜ਼ ਖਰੀਦ ਕੇ ਲੈ ਆਏ ਹਨ। ਕਿਸੇ ਨੇ ਕੋਈ ਤੁਹਾਨੂੰ ਚੀਜ਼ ਦਿੱਤੀ, ਉਹ ਤੁਸੀਂ ਲੈ ਆਏ ਹੋ। ਪਰ ਇੱਥੇ ਕੀ ਲਿਖਿਆ? ਕਾਜੀ ਦੋਹਿਤਾ, ਦੋਹਿਤਾ ਹੁੰਦਾ ਲੜਕੀ, ਆਨੀ ਹਰ ਕੈ, ਹਰ ਕੈ ਹੁੰਦਾ ਚੋਰੀ ਕਰਕੇ। ਕਾਜੀ ਦੀ ਲੜਕੀ ਨੂੰ ਗੁਰੂ ਸਾਹਿਬ ਚੋਰੀ ਕਰਕੇ ਲਿਆਏ। ਇੱਥੇ ਅਰਥ ਕਰਨ ਵਾਲੇ ਵੀ ਅਨਿਆਏ ਕਰ ਰਹੇ ਨੇ। ਹਰ ਕੈ ਦਾ ਮਤਲਬ ਹੈ ਚੋਰੀ ਕਰਕੇ ਲਿਆਉਣਾ। ਮਹਾਨ ਕੋਸ਼ ਦੇਖ ਸਕਦੇ ਹੋ। ਅੱਗੇ, ਕਰਿਓ ਕਾਜ ਇਹ ਦੀਰਘ ਖੋਟਾ, ਜਾਨ ਤੇਜ ਵੱਡ ਕਿਨੋ ਨਾ ਹੋਟਾ। ਕੀ ਹੈ? ਇਹ ਬੜਾ ਮਾੜਾ ਕੰਮ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੇ, ਬੜਾ ਮਾੜਾ ਕੰਮ ਕੀਤਾ ਹੈ। ਵੱਡਾ ਤੇਜ ਜਾਣ ਕੇ ਕਿਸੇ ਨੇ ਵੀ ਨਹੀਂ ਰੋਕਿਆ ਹੈ। ਭਾਵ ਉਹਨਾਂ ਦੀ ਚੱਲਦੀ ਸੀ ਗੁਰੂ ਹਰਗੋਬਿੰਦ ਸਾਹਿਬ ਦੀ, ਸਾਰੇ ਲੋਕ ਡਰਦੇ ਸਨ ਸਿੱਖ, ਇਸ ਕਰਕੇ ਕਿਸੇ ਨੇ ਰੋਕਿਆ ਨਹੀਂ ਹੈ, ਪਰ ਇਹ ਬਹੁਤ ਮਾੜਾ ਕੰਮ ਕੀਤਾ। ਇਹ ਕਵੀ ਆਪ ਲਿਖ ਰਿਹਾ, ਬਹਾਨਾ ਲੋਕਾਂ ਦਾ ਬਣਾ ਰਿਹਾ ਵੀ ਲੋਕ ਇੱਦਾਂ ਕਹਿੰਦੇ ਹਨ। ਆਨ ਆਪਣੇ ਸਦਨ ਵਸਾਈ, ਨਹੀਂ ਲਖੀ ਨਿਜ ਵੰਸ ਵਡਾਈ। ਉਹਨੂੰ ਉਹਦੇ ਘਰੋਂ ਕੱਢ ਲਿਆਇਆ, ਕਾਜੀ ਦੀ ਲੜਕੀ ਨੂੰ ਲਿਆ ਕੇ ਆਪਣੇ ਘਰ ਵਿੱਚ ਵਸਾ ਲਈ ਹੈ। ਸਮਝ ਲਓ, ਇਹ ਸ਼ਰਧਾ ਨਾਲ ਨਹੀਂ ਆਈ। ਕਵੀ ਵਾਰ-ਵਾਰ ਸਾਨੂੰ ਉੱਧਰ ਨੂੰ ਲਿਜਾਣਾ ਚਾਹੁੰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਕਾਜੀ ਦੀ ਲੜਕੀ ਨੂੰ ਘਰੋਂ ਕੱਢ ਲਿਆ ਕੇ ਆਪਣੇ ਘਰ ਵਸਾਈ ਹੈ, ਜਿਵੇਂ ਕਿਸੇ ਔਰਤ ਨੂੰ ਘਰ ਵਿੱਚ ਵਸਾਉਂਦੇ ਹਨ। ਇਹ ਕਵੀ ਅਜਿਹਾ ਹੀ ਲਿਖ ਰਿਹਾ ਹੈ, ਬਹਾਨਾ ਲੋਕਾਂ ਦਾ ਬਣਾ ਰਿਹਾ ਹੈ ਤੇ ਆਪਣੇ ਵੰਸ਼ ਦੀ ਵਡਿਆਈ ਵੱਲ, ਆਪਣੇ ਵੰਸ਼ ਦੀ ਵਡਿਆਈ ਵੱਲ ਨਹੀਂ ਵੇਖਿਆ ਹੈ। ਅਬ ਲਉ ਨਹਿ ਗਿਲਾਨ ਕਹੁ ਕਰਤੇ, ਸ਼ਾਹ ਸੈਨ ਤੇ ਉਰ ਨਹਿ ਡਰਤੇ, ਪੁਨ ਪੈਂਦੇ ਖਾਂ ਤੁਰਕ ਵਿਸ਼ਾਲਾ, ਰਾਖਿਓ ਨਿਕਟ ਦਰਬ ਦੇ ਜਾਲਾ। ਦੋ ਸ਼ਿਕਾਇਤਾਂ ਲੋਕਾਂ ਦੀਆਂ ਸਨ। ਕੀ ਹੈ? ਹੁਣ ਤੱਕ ਵੀ ਨਫ਼ਰਤ ਨਹੀਂ ਕਰਦੇ। ਭਾਵ ਕਾਜੀ ਦੀ ਲੜਕੀ ਕੌਲਾਂ ਨੂੰ ਨਫ਼ਰਤ ਨਹੀਂ ਕਰਦੇ, ਉਸ ਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਹੈ। ਵਾਰ-ਵਾਰ ਕਵੀ ਕਦੀ ਕਿਸੇ ਦੀ ਜ਼ਬਾਨੀ, ਕਦੀ ਕਿਸੇ ਦੀ ਜ਼ਬਾਨੀ, ਕਦੀ ਬਾਬਾ ਬੁੱਢਾ ਜੀ ਤੋਂ ਜਵਾਈ ਬਣਨ ਦੀ ਗੱਲ ਕਰ ਰਿਹਾ, ਕਦੀ ਗੁਰੂ ਹਰਗੋਬਿੰਦ ਸਾਹਿਬ ਨੂੰ ਸੋਹਣੇ ਕੱਪੜੇ ਪਾ ਕੇ ਬਣ ਠਣ ਕੇ ਉਹਦੇ ਘਰ ਜਾਣ ਨੂੰ ਕਰਵਾ ਰਿਹਾ, ਕਦੀ ਮਾਤਾ ਜੋ ਨਾਨਕੀ توں، ਮਾਤਾ ਗੰਗਾ ਜੀ ਤੋਂ ਅਖਵਾ ਰਿਹਾ ਕਿ ਇਹ ਡੋਲਾ ਤੂੰ ਕੁਕਰਮ ਕੀਤਾ, ਭੈੜਾ ਕੰਮ ਕੀਤਾ। ਸਾਰੀ ਕਹਾਣੀ ਬਣੀ ਬਣਾਈ ਸਾਰੀ ਕਵੀ ਦੀ ਆਪਣੀ ਹੈ। ਸੇ ਕੀ ਲਿਖਦੇ ਨੇ? ਹੁਣ ਤੱਕ ਵੀ ਨਫ਼ਰਤ ਨਹੀਂ ਕਰਦੇ, ਭਾਵ ਕੌਲਾਂ ਨੂੰ ਨਫ਼ਰਤ ਨਹੀਂ ਕਰਦੇ, ਬਾਦਸ਼ਾਹ ਦੀਆਂ ਫੌਜਾਂ ਪਾਸੋਂ ਵੀ ਨਹੀਂ ਡਰਦੇ। ਭਾਵ ਉਹ ਕਾਜ਼ੀ ਮੁਸਲਮਾਨ ਹੈ ਤੇ ਬਾਦਸ਼ਾਹ ਦੀਆਂ ਫੌਜਾਂ ਤੋਂ ਵੀ ਨਹੀਂ ਡਰਦੇ ਹਨ। ਫਿਰ ਪੈਂਦੇ ਖਾਂ ਵੱਡਾ ਤੁਰਕ ਹੈ, ਉਸ ਨੂੰ ਬਹੁਤ ਧਨ ਦੇ ਕੇ ਪਾਸ ਰੱਖਿਆ ਹੈ। ਭਾਵ ਦੋ ਚੀਜ਼ਾਂ ਦੀ ਸ਼ਿਕਾਇਤ ਹੈ, ਇੱਕ ਬੀਬੀ ਕੌਲਾਂ ਦੀ ਤੇ ਇੱਕ ਪੈਂਦੇ ਖਾਂ ਦੀ, ਕਿਉਂਕਿ ਉਹ ਵੀ ਤੁਰਕ ਹੈ। ਇਹ ਕਵੀ ਜਿਹੜਾ ਮੁਸਲਮਾਨ ਧਰਮ ਨਾਲ ਬਹੁਤ ਨਫ਼ਰਤ ਕਰਦਾ ਹੈ। ਇਸ ਕਰਕੇ ਇਹ ਲੋਕਾਂ ਦੇ ਕਹਾਣੀ ਬਣਾ ਕੇ ਇਹ ਸਾਰਾ ਕੁਝ। ਸਭ ਤੋਂ ਵੱਡੀ ਕਮਜ਼ੋਰੀ ਇਹਦੇ ਵਿੱਚ ਕੀ ਹੈ? ਇਹ ਇਤਿਹਾਸ 200 ਸਾਲ ਬਾਅਦ ਵਿੱਚ ਲਿਖ ਰਿਹਾ ਤੇ ਜਿਹੜੀਆਂ 200 ਸਾਲ ਵਿੱਚ ਗੱਲਾਂ ਹੋ ਗਈਆਂ, ਭਾਵ ਅੱਗੇ ਪੈਂਦੇ ਖਾਂ ਨੇ ਧੋਖਾ ਦਿੱਤਾ, ਉਹ ਵੀ ਹੋ ਚੁੱਕਾ ਸੀ, ਤੇ ਇਸ ਕਰਕੇ ਇਹਦੇ ਕੋਲ ਸਾਰੇ ਕੁਐਸਚਨ ਆਨਸਰ ਸਾਰਾ ਹੱਲ ਹੋਇਆ ਪਿਆ ਤੇ ਕਿਹੜੀ ਕਹਾਣੀ ਨੂੰ ਜਿੱਧਰ ਮਰਜ਼ੀ ਜੋੜ ਲੈਂਦਾ ਤੇ ਇਸ ਤਰ੍ਹਾਂ ਕਰਕੇ ਇਹ ਲਿਖਦਾ ਹੈ। ਤੋ ਉਹਨਾਂ ਨੂੰ ਬਹੁਤ ਧਨ ਦਿੰਦੇ ਹਨ। ਫਿਰ ਪੈਂਦੇ ਖਾਂ ਵੱਡਾ ਤੁਰਕ ਹੈ, ਉਸ ਨੂੰ ਬਹੁਤ ਧਨ ਦੇ ਕੇ ਪਾਸ ਰੱਖਿਆ ਹੈ। ਬੂਝੈਂ ਤਿਸੇ ਕਾਜ ਜੋ ਕਰਨਾ, ਦਿਨ ਪ੍ਰਤ ਕਰੈਂ ਅਧਿਕ ਹੀ ਕਰੁਣਾ। ਇਤਿਆਦਿਕ ਦੋਸ਼ਨ ਕੋ ਲਹਿ ਲਹਿ, ਨਿੰਦੇ ਮਿਲ ਆਪਸ ਮੈਂ ਕਹਿ ਕਹਿ। ਸੋ ਸਿੱਖ ਕੀ ਕਹਿੰਦੇ ਨੇ? ਉਸ ਨੂੰ ਪੁੱਛੀਏ, ਉਸ ਕੀ ਕੰਮ ਕਰਨਾ ਹੈ, ਭਾਵ ਪੈਂਦੇ ਖਾਂ ਨੇ ਕਿਹੜੀ ਬੜੀ ਮੁਹਿੰਮ ਸਰ ਕਰਨੀ ਹੈ। ਪ੍ਰਤੀ ਦਿਨ ਉਸ ਉੱਤੇ ਬਹੁਤ ਕਿਰਪਾ ਕਰਦੇ ਹਨ। ਇਤਿਆਦਿ ਦੋਸ਼ਾਂ ਨੂੰ ਲੈ ਲੈ ਕੇ ਆਪਸ ਵਿੱਚ ਮਿਲ ਕੇ ਕਹਿ ਕਹਿ ਕੇ ਨਿੰਦਿਆ ਕਰਦੇ ਹਨ। ਕਿ ਨਿੰਦਿਆ ਕਿੱਥੇ ਕਿੱਥੇ ਹੁੰਦੀ ਆ? ਸੁਧਾ ਸਰੋਵਰ ਲਵਪੁਰ ਆਦਿ, ਭਾਵ ਅੰਮ੍ਰਿਤਸਰ ਵਿੱਚ ਵੀ ਹੁੰਦੀ ਹੈ ਤੇ ਲਾਹੌਰ ਆਦਿ ਵਿਖੇ ਗੁਰੂ ਜੀ ਦੀ ਕਹਿ ਕਹਿ ਕੇ ਨਿੰਦਿਆ ਕਰਦੇ ਹਨ। ਕਰਤ ਜਹਾਂ ਕਹਿ ਗੁਰੂ ਅਪਵਾਦ, ਸਰਬ ਸ਼੍ਰੋਮਣ ਗਾਦੀ ਥਿਰੇ, ਅੰਗੀਕਾਰ ਕੁਕਰਮਣ ਕਰੈ। ਜਿਹੜੀ ਇੱਥੇ ਹਰ ਜਗ੍ਹਾ ਹਰ ਬੰਦਾ ਕੁਛ ਨਾ ਕੁਛ ਸ਼ੈਤਾਨੀ ਕਰਦਾ। ਆਹ ਕੀ ਲਿਖਿਆ? ਸਰਬ ਸ਼੍ਰੋਮਣੀ ਗੱਦੀ ਤੇ ਬੈਠੇ ਹਨ, ਫਿਰ ਅਜਿਹੇ ਕੁਕਰਮ ਕਰਦੇ ਹਨ। ਇਹਦੇ ਵਿੱਚ ਅੰਮ੍ਰਿਤਸਰ ਤੋਂ ਲਾਹੌਰ ਆਦਿ ਵਿਖੇ ਗੁਰੂ ਜੀ ਦੀ ਕਹਿ ਕੇ ਨਿੰਦਿਆ ਕਰਦੇ ਹਨ। ਸਰਬ ਸ਼੍ਰੋਮਣੀ ਗੱਦੀ ਤੇ ਬੈਠੇ ਹਨ, ਫਿਰ ਅਜਿਹੇ ਕੁਕਰਮ ਕਰਦੇ ਹਨ। ਇੱਥੇ ਲਿਖਿਆ ਅੰਗੀਕਾਰ। ਅੰਗੀਕਾਰ ਮਤਲਬ ਇਹਦੇ ਅਰਥ ਨਹੀਂ ਕੀਤੇ। ਅੰਗੀਕਾਰ ਹੁੰਦਾ ਜਿੱਦਾਂ ਬਾਜ਼ਾਰ ਵਿੱਚੋਂ ਅਸੀਂ ਕੋਈ ਚੀਜ਼, ਆਟਾ ਲੈ ਆਂਦਾ, ਆਟਾ ਲਿਆ ਕੇ ਰੋਟੀਆਂ ਬਣਾਉਣੀਆਂ, ਫਿਰ ਉਹਨੂੰ ਅੰਗੀਕਾਰ, ਉਹਨੂੰ ਖਾਣਾ ਹੈ। ਕੋਈ ਚੀਜ਼ ਉਸ ਨੂੰ ਅਸੀਂ ਵਰਤਣਾ। ਅੰਗੀਕਾਰ ਮਤਲਬ ਇਹ ਸਿੱਧ ਕਰ ਰਿਹਾ ਕਿ ਅਰਥ ਕਰਨ ਵਾਲੇ ਨੇ ਪੂਰੇ ਅਰਥ ਨਹੀਂ ਕੀਤੇ। ਭਾਵ ਕੌਲਾਂ ਨੂੰ ਆਪਣੀ ਘਰ ਵਾਲੀ ਤੇ ਕਹਿ ਨਹੀਂ ਸਕਦੇ ਕਿਉਂਕਿ ਵਿਆਹ ਨਹੀਂ ਕੀਤਾ, ਪਰ ਸਾਰੇ ਕੰਮ ਉਹੀ ਕਰ ਰਹੇ ਨੇ ਜੋ ਇੱਕ ਵਿਆਹੀ ਹੋਈ ਔਰਤ ਨਾਲ ਕਰਦੇ ਆ। ਉਹਨੂੰ ਨਾਂ ਜਿਹੜਾ ਮਰਜ਼ੀ ਦੇ ਦਿਓ। ਸੁਣੇ ਸਿੱਖ ਜੈ ਕਹਿ ਗੁਰੂ ਨਿੰਦਾ, ਵਸੈ ਨਹਿ ਚਲੈ ਧਰੇ ਚਿਤ ਚਿੰਦਾ। ਮਿਲ ਆਪਸ ਮੈਂ ਕਰਤ ਵਿਚਾਰੇ, ਕੋਈ ਨਾ ਕਹਿ ਕਰ ਗੁਰ ਹਟਕਾਰੇ। ਸਿੱਖ ਜਿੱਥੇ ਕਿਥੇ ਗੁਰੂ ਜੀ ਦੀ ਨਿੰਦਿਆ ਸੁਣਦੇ ਸਨ, ਉਹਨਾਂ ਦਾ ਵੱਸ ਨਹੀਂ ਸੀ ਚੱਲਦਾ। ਚਿੱਤ ਵਿੱਚ ਚਿੰਤਾ ਧਾਰਨ ਕਰਦੇ ਸਨ, ਆਪਸ ਵਿੱਚ ਮਿਲ ਕੇ ਵਿਚਾਰ ਕਰਦੇ ਸਨ। ਕੋਈ ਵੀ ਕਹਿ ਕੇ ਗੁਰੂ ਜੀ ਨੂੰ ਨਹੀਂ ਰੋਕਦਾ ਹੈ। ਅੱਗੇ ਫਿਰ ਕੀ ਹੋਇਆ? ਉਚਿਤ ਆਪ ਕੇ ਕਰਮ ਨਾ ਐਸੇ, ਵਰਤੋ ਪਿਤਾ ਪਿਤਾਮਾ ਜੈਸੇ। ਕਹਾ ਭਇਓ ਗੁਰ ਸੁਮਤ ਨਾ ਚੀਨ, ਜਿਮ ਟਾਮਨ ਤੇ ਵਸ ਕਰ ਲੀਨ। ਕਹਿੰਦੇ ਇੰਜ ਲੱਗਦਾ ਆਪ ਜੀ ਨੂੰ ਐਸਾ ਕਰਮ ਕਰਨਾ ਉਚਿਤ ਨਹੀਂ, ਆਪਣੇ ਪਿਤਾ ਪਿਤਾਮਾ ਵਾਂਗ ਵਰਤਾਰਾ ਕਰਨਾ ਚਾਹੀਦਾ ਹੈ। ਕੀ ਹੋ ਗਿਆ ਹੈ? ਗੁਰੂ ਜੀ ਸ੍ਰੇਸ਼ਟ ਮਤ ਨਹੀਂ ਵੇਖਦੇ, ਜਿਵੇਂ ਕਿਸੇ ਨੇ ਟੂਣਿਆਂ ਨਾਲ ਵਸ ਕਰ ਲਿਆ ਹੋਵੇ। ਭਾਵ ਜਿਵੇਂ ਗੁਰੂ ਸਾਹਿਬ ਤੇ ਕਿਸੇ ਨੇ ਟੂਣਾ ਕਰ ਦਿੱਤਾ ਹੋਵੇ। ਇਸ ਤਰ੍ਹਾਂ ਕਰਕੇ ਇਤਿਆਦ ਸਿੱਖਾਂ ਵਿੱਚ ਹੋ ਰਿਹਾ ਸੀ। ਗੁਰੂ ਜੀ ਨੂੰ ਇਸ ਤਰ੍ਹਾਂ ਵੇਖ ਕੇ ਜਿਹੜੇ ਬਹੁਤ ਦੁਖੀ ਹੋਏ ਸਨ। ਫਿਰ ਅੱਗੋਂ ਕਹਾਣੀ ਦੂਸਰੀ ਚੱਲ ਪੈਂਦੀ ਹੈ, ਕਿਉਂਕਿ ਬੀਬੀ ਵੀਰੋ ਦਾ ਵਿਆਹ ਰੱਖਿਆ ਹੋਇਆ ਸੀ ਤੇ ਵਿਆਹ ਦੇ ਵਿੱਚ ਗੁਰੂ ਸਾਹਿਬ ਕੁਝ ਵੀ ਜੋ ਹੈ ਉਹ ਆਪਣਾ ਤਿਆਰੀ ਨਹੀਂ ਸਨ ਕਰ ਰਹੇ। ਤਾਂ ਫਿਰ ਸਾਰੇ ਸਿੱਖ ਕਹਿੰਦੇ ਸੀ, ਪਹਿਲਾਂ ਮਾਤਾ ਗੰਗਾ ਜੀ ਸਨ ਤਾਂ ਉਦੋਂ ਸਾਰਾ ਕੁਝ ਠੀਕ ਠਾਕ ਸੀ, ਹੁਣ ਕੋਈ ਸਿਆਣਾ ਘਰ ਵਿੱਚ ਹੈ ਨਹੀਂ ਤੇ ਗੁਰੂ ਸਾਹਿਬ ਕਿਸੇ ਦੀ ਮੰਨਦੇ ਨਹੀਂ। ਅਸਲ ਵਿੱਚ ਕਹਾਣੀਕਾਰ ਨੇ ਅੱਗੇ ਇਹ ਲਿਖਿਆ ਕਿ ਬਈ ਇਹ ਸਭ ਕੁਝ ਤਾਂ ਹੋਇਆ ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਲਾਹੌਰ ਦੀਆਂ ਫੌਜਾਂ ਜਿਹੜੀਆਂ ਹਨ ਉਹ ਹਮਲਾ ਕਰਨ ਵਾਲੀਆਂ ਹਨ ਤੇ ਇਸ ਕਰਕੇ ਕੁਝ ਬਣਾਵਾਂਗੇ ਵੀ ਸਾਡੇ ਪੱਲੇ ਕੁਝ ਰਹਿਣਾ ਨਹੀਂ ਹੈ, ਉਹਨਾਂ ਨੇ ਸਾਰਾ ਲੁੱਟ ਲੈਣਾ। ਤੇ ਫਿਰ ਕੀ ਹੋਇਆ? ਇੱਕ ਦਿਨ, ਅੱਗੇ ਆਪਾਂ 28 ਨੰਬਰ ਤੋਂ ਸ਼ੁਰੂ ਕਰਦੇ ਹਾਂ। ਇੱਕ ਦਿਨ ਸਿੱਖ ਜਿਸ ਥਲ ਗੁਰਦਾਸ, ਬੈਠੇ ਵਰਿੰਦ ਜਾਏ ਕਰ ਪਾਸ। ਬਦਲੀ ਸੋਢੀ ਸੇਠ ਗੋਪਾਲਾ, ਤਖਤੂ ਤੀਰਥ ਨਵਲ ਨਿਹਾਲਾ। ਭਾਵ ਇੱਕ ਦਿਨ ਸਾਰੇ ਸਿੱਖ ਇਕੱਠੇ ਹੋ ਕੇ ਗਏ, ਜਿਨ੍ਹਾਂ ਦੇ ਨਾਂ ਥੱਲੇ ਦਿੱਤੇ ਹੋਏ ਨੇ। ਉਹਨਾਂ ਨੇ ਭਾਈ ਗੁਰਦਾਸ ਜੀ ਜਿੱਥੇ ਸਨ, ਉਹਨਾਂ ਕੋਲ ਜਾ ਕੇ ਆਪਣੀ ਫਰਿਆਦ ਕੀਤੀ। ਕਿਹਾ, ਕੀ ਕਿਹਾ ਅੱਗੇ ਫਿਰ ਨਾਂ ਨੇ ਸਾਰਿਆਂ ਦੇ।
ਹਾਥ ਜੋੜ ਗੁਰਦਾਸ ਅਗਾਰੀ, ਸਗਰੇ ਸਿੱਖਨ ਗਿਰਾ ਉਚਾਰੀ। ਜਹ ਕਹ ਵਧੀ ਗੁਰੂ ਕੀ ਨਿੰਦਾ, ਸੁਣ ਨਹਿ ਜਰੀ ਜਾਏ ਚਿਤ ਚਿੰਦਾ। ਭਾਈ ਗੁਰਦਾਸ ਜੀ ਅੱਗੇ ਹੱਥ ਜੋੜ ਕੇ ਸਾਰੇ ਸਿੱਖਾਂ ਨੇ ਬੇਨਤੀ ਕੀਤੀ, ਜਿੱਥੇ ਕਿੱਥੇ ਗੁਰੂ ਜੀ ਦੀ ਨਿੰਦਿਆ ਵਧੀ ਹੈ, ਸਾਥੋਂ ਇਹ ਨਾ ਸੁਣੀ ਜਾਂਦੀ ਹੈ ਅਤੇ ਨਾ ਹੀ ਜਰੀ ਜਾਂਦੀ ਹੈ। ਚਿੱਤ ਵਿੱਚ ਬਹੁਤ ਚਿੰਤਾ ਵਧੀ ਹੈ। ਤੁਮ ਔਰ ਵਡੋ ਜੂ ਬੁੱਢਾ ਸਾਹਿਬ, ਸ੍ਰੀ ਅਰਜਨ ਕੇ ਮਹਾ ਮੁਸਾਹਿਬ। ਜੇ ਇਤਿਆਦ ਅਪਰ ਸਿੱਖ ਧੀਰ, ਤਿਨਹੂੰ ਨਾ ਕਬਹੂੰ ਬਿਠਾਵੈਂ ਤੀਰ। ਤੁਸੀਂ ਵੱਡੇ ਹੋ ਜਾਂ ਬਾਬਾ ਬੁੱਢਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਨ ਸਲਾਹਕਾਰ ਹੋ, ਜਿਹੜੇ ਇਤਿਆਦ ਹੋਰ ਧੀਰਜਵੰਤ ਸਿੱਖ ਹਨ, ਉਹਨਾਂ ਨੂੰ ਕਦੀ ਵੀ ਆਪਣੇ ਪਾਸ ਨਹੀਂ ਬਿਠਾਉਂਦੇ ਹਨ। ਭਾਵ ਇੱਕ ਸ਼ਿਕਾਇਤ ਕੀਤੀ, ਇੱਕ ਤਰ੍ਹਾਂ ਨਾਲ ਭਾਈ ਗੁਰਦਾਸ ਜੀ ਨੂੰ ਚੁੱਕਣਾ ਕੀਤੀ, ਕਿਉਂਕਿ ਤੁਸੀਂ ਸਿਆਣੇ ਬੰਦੇ ਆ, ਤੁਹਾਨੂੰ ਕਦੀ ਆਪਣੇ ਕੋਲ ਬਿਠਾਉਂਦੇ ਹੀ ਨਹੀਂ। ਮਤਲਬ ਜਿੱਦਾਂ ਸ਼ਰਾਰਤ ਕੀਤੀ ਇਕੱਠੇ ਹੋ ਕੇ, ਵੀ ਤੇ ਹੱਦ ਹੋ ਗਈ, ਤੁਹਾਡੀ ਕੋਈ ਸਲਾਹ ਨਹੀਂ ਲੈਂਦੇ, ਤੁਹਾਨੂੰ ਕੋਈ ਪੁੱਛਦਾ ਨਹੀਂ ਹੈ। ਤੋ ਫਿਰ ਅੱਗੇ ਆਪਾਂ ਅਰਥ ਕਰਕੇ ਦੇਖ ਲੈਂਦੇ ਹਾਂ। ਜਿਵੇਂ ਵੱਡਾ ਮਲੇਛ ਪੈਂਦੇ ਖਾਂ ਹੈ, ਉਸ ਨੂੰ ਸਦਾ ਪ੍ਰੇਮ ਧਾਰ ਕੇ ਆਪਣੇ ਪਾਸ ਰੱਖਦੇ ਹਨ। ਫਿਰ ਬੀਬੀ ਕੌਲਾਂ ਦੀ ਗੱਲ ਵੀ ਅਯੋਗ ਹੈ। ਕੁਕਰਮ ਵੇਖ ਕੇ ਲੋਕ ਨਿੰਦਿਆ ਕਰਦੇ ਹਨ। ਵਾਰ-ਵਾਰ ਕਵੀ ਜਿਹੜਾ ਹੈ ਉਹ ਕੁਕਰਮ, ਭਾਵ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਖਸੀਅਤ ਨੂੰ ਇਹ ਕਿਸੇ ਕੰਮ ਦਾ ਛੱਡਣਾ ਨਹੀਂ ਚਾਹੁੰਦਾ। ਪਤਾ ਨਹੀਂ ਕਿਉਂ ਸਿੱਖ ਜਿਹੜੇ ਨੇ, ਇਸ ਲਿਖਾਰੀ ਦੀ ਕੀ ਗੁਲਾਮੀ ਹੈ, ਕੀ ਗੱਲ ਹੈ ਵੀ ਇਸ ਦੀ ਗੱਲ ਨੂੰ, ਇਸ ਦੇ ਗ੍ਰੰਥ ਨੂੰ ਇੰਨਾ ਸਤਿਕਾਰ ਕਿਉਂ ਦਿੰਦੇ ਆ, ਪਰ ਇਹ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਖਸੀਅਤ ਦੇ ਤਾਂ ਪਿੱਛੇ ਪਿਆ ਹੋਇਆ, ਛੱਡਣਾ ਕੁਛ ਨਹੀਂ ਹੈ। ਅੱਗੇ ਕੀ ਕਹਿੰਦੇ ਨੇ? ਤੁਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੇਲੀ ਹੋ, ਉਹਨਾਂ ਨੂੰ ਕਿਉਂ ਸਮਝਾ ਕੇ ਰੋਕਦੇ ਨਹੀਂ ਹੋ? ਇਹ ਸੁਣ ਕੇ ਭਾਈ ਗੁਰਦਾਸ ਜੀ ਨੇ ਇਸ ਬਾਰੇ ਸੰਕੇਤ ਆਪਣੀ ਨਿੱਜੀ ਬਾਣੀ ਵਿੱਚ ਕੀਤਾ ਹੈ। ਆਪਣੀ ਵਾਰ ਦੀ ਇੱਕ ਪੌੜੀ ਵਿੱਚ ਇੱਕ ਸਾਰ ਵਿਸਥਾਰ ਨਾਲ ਬਿਆਨ ਕਰਦੇ ਹਨ। ਸੋ ਅੱਗੇ ਕੀ ਹੈ? ਤੁਸੀਂ ਮਨ ਵਿੱਚ ਕੋਈ ਚਿੰਤਾ ਨਾ ਧਾਰਨ ਕਰੋ। ਭਾਈ ਗੁਰਦਾਸ ਜੀ ਕਹਿ ਰਹੇ, ਨਹਿ ਚਿੰਤਾ ਤੁਮ ਮਨ ਮੈਂ ਧਾਰੋ, ਗੁਰ ਕੋ ਪੂਰਨ ਬ੍ਰਹਮ ਵਿਚਾਰੋ। ਸ੍ਰੀ ਪਰਮੇਸ਼ਰ ਕੇ ਅਵਤਾਰ, ਗਤ ਨਹਿ ਜਾਣੀ ਜਾਏ ਉਧਾਰ। ਉਹਨਾਂ ਨੂੰ ਹੌਸਲਾ ਦਿੰਦੇ ਨੇ, ਤੁਸੀਂ ਐਵੇਂ ਚਿੰਤਾ ਨਾ ਕਰੋ, ਗੁਰੂ ਜੀ ਨੂੰ ਪੂਰਨ ਬ੍ਰਹਮ ਸਮਝੋ। ਮਤਲਬ ਕਵੀ ਗੁਰੂ ਜੀ ਨੂੰ ਰੱਬ ਵੀ ਸਿੱਧ, ਇਹ ਕਵੀ ਲਿਖ ਰਿਹਾ, ਉਹ ਬਹਾਨਾ ਭਾਈ ਗੁਰਦਾਸ ਦਾ, ਬਹਾਨਾ ਭਾਈ ਬਾਬਾ ਬੁੱਢਾ ਜੀ ਦਾ, ਬਹਾਨਾ ਸਿੱਖਾਂ ਦਾ, ਕਿ ਇਹਦੇ ਸਾਹਮਣੇ ਤਾਂ ਕੋਈ ਹੈ ਹੀ ਨਹੀਂ ਸੀ, ਨਾ ਹੀ ਕੋਈ ਐਸਾ ਲਿਖ ਕੇ ਛੱਡ ਗਏ, ਕੁਛ ਨਹੀਂ ਹੈ। ਪਰ ਇਹ ਬਹਾਨਾ ਬਣਾ ਬਣਾ ਕੇ ਉਹਨਾਂ ਦਾ ਗੱਲ ਬੇਇੱਜ਼ਤੀ ਇਹ ਕਰਨਾ ਚਾਹੁੰਦਾ, ਉਹ ਸ਼੍ਰੀ ਪਰਮੇਸ਼ਰ ਦੇ ਅਵਤਾਰ ਹਨ, ਉਹਨਾਂ ਦੀ ਉੱਤਮ ਗਤੀ ਜਾਣੀ ਨਹੀਂ ਜਾ ਸਕਦੀ।
ਅੱਗੇ ਲਿਖਿਆ ਹੋਇਆ ਕ੍ਰਿਸ਼ਨ ਵੀ ਏਦਾਂ ਕਰਦਾ ਸੀ, ਮਤਲਬ ਉਹ ਸਾਰਾ ਮਿਥਿਹਾਸਕ ਜਿਹੜੇ ਗ੍ਰੰਥ, ਪੁਰਾਣੇ ਗ੍ਰੰਥ, ਹਿੰਦੂ ਗ੍ਰੰਥ ਹੈ, ਉਹਨਾਂ ਤੋਂ ਉਦਾਹਰਨ ਦਿੱਤੀ ਹੈ। ਠੀਕ ਹੈ, ਉਹ ਕਹਿੰਦੇ ਵੀ ਉਹ ਏਦਾਂ ਕਰਦਾ ਸੀ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪਾਪ ਨਹੀਂ ਲੱਗਦਾ ਸੀ, ਤੇ ਇਸ ਕਰਕੇ ਤੁਸੀਂ ਹਰਗੋਬਿੰਦ ਸਾਹਿਬ ਬਾਰੇ ਕੋਈ ਗੱਲ ਨਾ ਕਰੋ। ਫਿਰ ਅੱਗੇ ਕੀ ਕਹਿੰਦੇ ਨੇ? ਜੇ ਤੁਮ ਚਾਹਤ ਕਛੂ ਕਹਾਇਓ। ਫਿਰ ਮੰਨ ਵੀ ਗਏ, ਭਾਈ ਗੁਰਦਾਸ ਜੀ ਮੰਨ ਗਏ। ਅਗਰ ਫਿਰ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਪਰ ਫਿਰ ਮੇਰੀ ਗੱਲ ਸਲਾਹ ਸੁਣੋ। ਚਾਹਤ ਹੋ ਇਹ ਭਰਮ ਹਟਾਇਓ, ਇਹ ਭਰਮ ਹਟਾਉਣਾ ਚਾਹੁੰਦੇ, ਉਹ ਭਰਮ ਹੀ ਮੰਨਦੇ ਆ। ਤੇ ਤੋ ਬ੍ਰਿਧ ਨਿਕਟ ਬੇਨਤੀ ਕਰਿਓ, ਕਹਿਵੇ ਕੋ ਸਮਰੱਥ ਵਿਚਰਿਓ। ਤਾਂ ਫਿਰ ਇਹ ਗੱਲ ਹੋ ਸਕਦੀ ਹੈ, ਜੇ ਤੁਸੀਂ ਕੁਝ ਕਹਾਉਣਾ ਚਾਹੁੰਦੇ ਹੋ ਤੇ ਇਸ ਭਰਮ ਨੂੰ ਹਟਾਉਣਾ ਚਾਹੁੰਦੇ ਹੋ, ਤਾਂ ਇਹ ਬੇਨਤੀ ਬਾਬਾ ਬੁੱਢਾ ਜੀ ਪਾਸ ਕਰੋ, ਉਹ ਹੀ ਕਹਿਣ ਦੇ ਸਮਰੱਥ ਜਾਣੋ। ਭਾਵ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਹਾਂ ਖੜੀਆਂ ਕਰ ਦਿੱਤੀਆਂ ਕਿ ਮੈਂ ਇਹਦੇ ਸਮਰੱਥ ਨਹੀਂ ਹਾਂ, ਇਹ ਕੰਮ ਬਾਬਾ ਬੁੱਢਾ ਜੀ ਕਰ ਸਕਦੇ ਹਨ। ਇਹ ਸੁਣ ਕੇ ਸਿੱਖਾਂ ਨੇ ਫਿਰ ਕਿਹਾ, ਤੁਸੀਂ ਵੀ ਸਾਡੇ ਨਾਲ ਬਾਬਾ ਬੁੱਢਾ ਜੀ ਪਾਸ ਚਲੋ, ਦਰਸ਼ਨ ਕਰੀਏ ਤੇ ਉਹਨਾਂ ਨੂੰ ਆਪਣੇ ਨਾਲ ਲਈਏ, ਉਹਨਾਂ ਪਾਸੋਂ ਗੁਰੂ ਜੀ ਪਾਸ ਸਾਰੀ ਗੱਲ ਕਹਾਈਏ। ਭਾਵ ਸਾਰੇ ਜਿਹੜਾ ਪੰਚਾਇਤ ਇਕੱਠੀ ਹੋ ਕੇ ਗਈ ਸੀ, ਉਹ ਭਾਈ ਗੁਰਦਾਸ ਜੀ ਨੂੰ ਇਹ ਬੇਨਤੀ ਕਰਦੇ ਆ, ਚਲੋ ਬਾਬਾ ਬੁੱਢਾ ਜੀ ਕਹਿਣਗੇ ਠੀਕ ਹੈ, ਪਰ ਨਾਲ ਚਲੋ। ਫਿਰ ਸਿੱਖਾਂ ਦੀ ਬੇਨਤੀ ਸੁਣ ਕੇ ਭਾਈ ਗੁਰਦਾਸ ਜੀ ਉੱਠ ਖਲੋਤੇ ਤੇ ਸਿੱਖਾਂ ਦੇ ਨਾਲ ਬਾਬਾ ਬੁੱਢਾ ਜੀ ਪਾਸ ਗਏ। ਗੁਰੂ ਜੀ ਦੀ ਬੀੜ ਵਿਖੇ ਉਹਨਾਂ ਝੁੱਗੀ ਬਣਾਈ ਸੀ ਤੇ ਇੱਕ ਰਸ ਆਨੰਦ ਬਿਰਤੀ ਠਹਿਰਾਈ ਸੀ। ਸਾਰਿਆਂ ਨੇ ਬਾਬਾ ਬੁੱਢਾ ਜੀ ਪਾਸ ਜਾ ਕੇ ਵੰਦਨਾ ਕੀਤੀ। ਫਿਰ ਹੱਥ ਜੋੜ ਕੇ ਬੜੇ ਅਧੀਨ ਹੋ ਕੇ ਕਿਹਾ, ਆਪ ਸਾਰਿਆਂ ਦੀ ਚਿੰਤਾਵਾਂ ਦੂਰ ਕਰਦੇ ਹੋ, ਤੁਸੀਂ ਹੀ ਹਿਰਦੇ ਵਿੱਚ ਉਚਿਤ ਨਿਰਧਾਰਨ ਕਰਦੇ ਹੋ। ਗੁਰੂ ਜੀ ਦੀ ਨਿੰਦਿਆ ਬਰਦਾਸ਼ਤ ਨਹੀਂ ਹੁੰਦੀ, ਇਸ ਕਰਕੇ ਅਸੀਂ ਚੱਲ ਕੇ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ। ਸਾਰੀ ਵਾਰਤਾ ਕਹਿ ਕੇ ਸਮਝਾਈ। ਭਾਈ ਗੁਰਦਾਸ ਜੀ ਨੇ ਸਾਨੂੰ ਸਾਰਾ ਇਲਾਜ ਦੱਸਿਆ ਹੈ। ਇਹ ਸੁਣ ਕੇ ਬਾਬਾ ਬੁੱਢਾ ਜੀ ਨੇ ਸਾਰਿਆਂ ਨੂੰ ਕਿਹਾ, ਕਹਿ ਕੇ ਸੁਣਾਇਆ, ਜਿਹੜੇ ਸਰਬ ਸਮਰੱਥ ਹੁੰਦੇ ਹਨ, ਉਹਨਾਂ ਵਿੱਚ ਕਦੇ ਕੋਈ ਦੋਸ਼ ਨਹੀਂ ਹੁੰਦਾ, ਜੋ ਚਾਹਣ ਉਹ ਕਰਦੇ ਹਨ। ਤੁਸੀਂ ਹਿਰਦੇ ਵਿੱਚ ਕੋਈ ਭਰਮ ਨਾ ਕਰੋ, ਕਦੀ ਵੀ ਕਰਮਾਂ ਕਰਕੇ ਲਪਾਇਮਾਨ ਨਾ ਹੋਵੋ। ਪਰ ਫਿਰ ਅੱਗੇ ਕੀ, ਲਾਸਟ ਵਿੱਚ ਕੀ ਹੋਈ ਸਲਾਹ? ਇਹ ਸੁਣ ਕੇ ਸਭ ਨੇ ਕਿਹਾ, ਤੁਹਾਡੀ ਗੱਲ ਸੱਚੀ ਹੈ, ਫਿਰ ਵੀ ਸਾਡੇ ਚਿੱਤ ਵਿੱਚ ਸ਼ਾਂਤੀ ਨਹੀਂ ਆਉਂਦੀ ਹੈ। ਚਾਰ ਵਰਨ ਅਤੇ ਤੁਰਕ ਗੁਰੂ ਜੀ ਦੀ ਬਹੁਤ ਨਿੰਦਿਆ ਕਰਦੇ ਹਨ।
ਔਰ ਤੁਸੀਂ ਚੱਲ ਕੇ ਗੁਰੂ ਜੀ ਨੂੰ ਸਮਝਾਓ ਤੇ ਪੈਂਦੇ ਖਾਂ ਤੇ ਬੀਬੀ ਕੌਲਾਂ ਨੂੰ ਉਹਨਾਂ ਪਾਸੋਂ ਦੂਰ ਕਰ ਦੇਵੋ, ਨਹੀਂ ਤਾਂ ਬੀਬੀ ਕੌਲਾਂ ਪਾਸ ਜਾਣ ਤੋਂ ਹਟਾ ਦੇਵੋ। ਉਹ ਇੱਕ ਪੂਰਨ ਗੁਰੂ ਹਨ। ਲਓ ਜੀ, ਹਰ ਤਰ੍ਹਾਂ ਦੇ ਨਾਲ ਕਵੀ ਬਹਾਨਾ ਕਿਸੇ ਦਾ ਕਰਦਾ, ਕਦੀ ਕੁਛ ਗੱਲ ਕਰਦਾ, ਕਦੀ ਸਿੱਖਾਂ ਨੂੰ ਵਿੱਚ ਲੈਂਦਾ, ਕਦੀ ਬਾਬਾ ਬੁੱਢਾ ਜੀ ਨੂੰ ਲੈਂਦਾ, ਕਦੀ ਗੁਰੂ ਹਰਗੋਬਿੰਦ ਸਾਹਿਬ ਦੀ ਮਾਤਾ ਦੇ ਮੁਖ ਤੋਂ ਕਹਾਉਂਦਾ ਕੋਈ ਕੁਕਰਮ ਕੀਤਾ, ਭੈੜਾ ਕੰਮ ਕੀਤਾ। ਅਸਲੀ ਗੱਲ ਕਵੀ ਇਹ ਕਹਿਣਾ ਚਾਹੁੰਦਾ ਕਿ ਉਹ ਜੋ ਬੀਬੀ ਕੌਲਾਂ ਸੀ, ਉਹਨਾਂ ਦਾ ਸੰਬੰਧ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੀ, ਉਸ ਤੋਂ ਉੱਥੇ ਜਾਣ ਤੋਂ ਹਟਾ ਦਿਓ। ਫਿਰ ਆਖਰ ਵਿੱਚ ਕੀ ਹੋਇਆ ਭਾਈ? ਤਦ ਭਾਈ ਗੁਰਦਾਸ ਨੇ ਕਿਹਾ, ਸਾਰੇ ਸਿੱਖ ਤੁਹਾਡੀ ਸ਼ਰਨ ਵਿੱਚ ਆ ਕੇ ਪਏ ਹਨ, ਮੈਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਹੈ, ਇਹਨਾਂ ਦੀ ਇੱਛਾ ਪੂਰੀ ਕਰ ਦੇਵੋ। ਸਾਰਿਆਂ ਪਾਸੋਂ ਸੁਣ ਕੇ ਬਾਬਾ ਬੁੱਢਾ ਜੀ ਨੇ ਕਿਰਪਾ ਧਾਰਨ ਕੀਤੀ, ਗੁਰੂ ਜੀ ਨੂੰ ਮਿਲਣ ਦੀ ਤਿਆਰੀ ਕਰ ਲਈ, ਸਿੱਖਾਂ ਦੇ ਨਾਲ ਮਿਲ ਕੇ ਅੰਮ੍ਰਿਤਸਰ ਨੂੰ ਚੱਲ ਕੇ ਆ ਗਏ। ਸਾਰੇ ਮਿਲ ਕੇ ਵਚਨ ਕਰਨ ਲੱਗੇ। ਆਹ ਸਾਰੀ ਕਹਾਣੀ ਹੈ। ਕਹਾਣੀ ਕਵੀ ਨੇ ਆਪ ਸ਼ੁਰੂ ਕੀਤੀ ਸੀ। ਸਾਰੀ ਕਹਾਣੀ ਇਸ ਦੀ ਮਨ ਘੜਤ ਹੈ। ਸਾਰੀ ਕਹਾਣੀ ਦਾ ਇੱਕੋ ਹੀ ਮੁੱਖ ਇਹਦਾ ਬਿੰਦੂ ਹੈ, ਗੁਰੂ ਹਰਗੋਬਿੰਦ ਸਾਹਿਬ ਦੀ ਸ਼ਖਸੀਅਤ ਨੂੰ ਕਿਵੇਂ ਤਾਰ-ਤਾਰ ਕੀਤਾ ਜਾਵੇ, ਕਿਵੇਂ ਕਲੰਕਿਤ ਕੀਤਾ ਜਾਵੇ। ਜੋ ਹੁਣ ਤੱਕ ਸਾਡੀ ਧਾਰਨਾ ਬਣੀ ਹੋਈ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਬੀਬੀ ਕੌਲਾਂ ਇਸ ਲਈ ਆਈ ਸੀ, ਸਿੱਖੀ ਤੋਂ ਪ੍ਰਭਾਵਿਤ ਹੋ ਕੇ ਸਿੱਖ ਧਰਮ ਧਾਰਨ ਕਰਨ ਲਈ ਆਈ ਸੀ। ਉਸ ਦਾ ਪਿਓ ਕਾਜ਼ੀ ਉਸ ਨੂੰ ਮਾਰਨਾ ਚਾਹੁੰਦਾ ਸੀ, ਗੁਰੂ ਸਾਹਿਬ ਨੇ ਉਸ ਨੂੰ ਸਹਾਰਾ ਦਿੱਤਾ ਸੀ। ਪਰ ਕਵੀ ਸੰਤੋਖ ਸਿੰਘ ਨੇ ਹਰ ਹਰਬਾ ਵਰਤ ਕੇ, ਹਰ ਤਰੀਕਾ ਵਰਤ ਕੇ ਉਸ ਨੇ ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਦਾਗਦਾਰ ਕੀਤਾ ਹੈ। ਅੱਜ ਦੀ ਵਿਚਾਰ ਅਸੀਂ ਇੱਥੇ ਤੱਕ ਹੀ ਰੱਖਾਂਗੇ। ਸਾਰਾ ਕੁਝ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਹਰ ਤਰੀਕੇ ਨਾਲ ਇਹ ਗੁਰੂ ਦੀ ਸ਼ਖਸੀਅਤ ਨੂੰ ਸਿਰਫ ਖਰਾਬ ਕਰਨਾ ਚਾਹੁੰਦਾ ਹੈ, ਸਿਰਫ ਖਰਾਬ ਕਰਨਾ ਚਾਹੁੰਦਾ। ਫਿਰ ਵੀ ਅਗਰ ਸੰਗਤਾਂ ਨੂੰ ਇਹ ਲੱਗਦਾ ਹੈ ਕਿ ਇਹ ਕਵੀ ਬਹੁਤ ਹੀ ਸੋਹਣਾ ਕੰਮ ਕਰ ਰਿਹਾ, ਇਸ ਦਾ ਇਤਿਹਾਸ ਲਿਖਿਆ ਹੋਇਆ, ਇਸ ਦਾ ਲਿਖਿਆ ਹੋਇਆ ਗ੍ਰੰਥ ਬਹੁਤ ਵਧੀਆ ਹੈ, ਭਾਈ ਫਿਰ ਇਹ ਤੁਹਾਡੀ ਮਰਜ਼ੀ ਹੈ ਰੱਖਣਾ। ਪਰ ਮੇਰੇ ਮਨ ਨੂੰ ਤਾਂ ਬਹੁਤ ਦੁੱਖ ਹੈ ਕਿ ਐਸੇ ਕਵੀ ਦੀ ਲਿਖਤ, ਐਸੇ ਕਵੀ ਦਾ ਗ੍ਰੰਥ ਜਿਹੜਾ ਗੁਰੂ ਦੇ ਕਰੈਕਟਰ ਉੱਤੇ, ਉਹਨਾਂ ਦੀ ਸ਼ਖਸੀਅਤ ਉੱਤੇ ਚਿੱਕੜ ਸੁੱਟਦਾ ਹੈ, ਉਹਨਾਂ ਨੂੰ ਮਲੀਨ ਕਰਦਾ ਹੈ, ਗੰਦਾ ਕਰਦਾ, ਇਸ ਨੂੰ ਇੱਕ ਘੜੀ, ਇੱਕ ਪਲ ਵੀ ਸਿੱਖ ਕੌਮ ਵਿੱਚ ਇਸ ਦਾ ਕੋਈ ਟਿਕਾਣਾ ਨਹੀਂ ਹੈ। ਤੇ ਇਹਨਾਂ ਲਫ਼ਜ਼ਾਂ ਨਾਲ ਮੈਂ ਇੱਥੇ ਹੀ ਸਮਾਪਤੀ ਕਰਦਾ, ਖਿਮਾ ਦਾ ਜਾਚਕ ਹਾਂ। ਫਿਰ ਜਿਹੜੀ ਹਮੇਸ਼ਾ ਬੇਨਤੀ ਕਰਦਾ ਕਿ ਭਈ ਇਹ ਖੋਜ ਹੈ, ਇਹ ਗ੍ਰੰਥ ਲਿਖੇ ਹੋਏ ਨੇ, ਇਹਨਾਂ ਦੀ ਖੋਜ ਕਰਕੇ ਤੁਹਾਡੇ ਤੱਕ ਇਹਨਾਂ ਦਾ ਤੱਤ ਸਾਰ ਪਹੁੰਚਾਉਣਾ ਹੈ। ਜੇ ਚੰਗਾ ਲੱਗੇ ਤਾਂ ਇਹ ਮੇਰੀਆਂ ਵੀਡੀਓ ਨੂੰ ਸ਼ੇਅਰ ਕਰੋ ਤੇ ਮੇਰੇ ਚੈਨਲ ਸੱਚ ਦੀ ਖੋਜ ਵਿਦ ਬਲਦੇਵ ਸਿੰਘ ਐਮਏ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਪੁੱਜ ਸਕੇ। ਆਓ ਭੁੱਲਾਂ ਚੁੱਕਾਂ ਦੀ ਮਾਫੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।